ਤੁਸੀਂ ਲਾਓ ਬਾਈ ਜੀ, ਸਾਡਾ ਨੰਬਰ ਚੱਕਦਾ ਨਹੀਂ, ਤੁਹਾਡੇ ਨੰਬਰ ਤੋਂ ਲਾਓ।
ਮੇਰਾ ਤਾਂ ਕੋਈ ਮਕਸਦ ਨਹੀਂ, ਮੈਂ ਕਾਹਦੇ ਵਾਸਤੇ ਲਾਵਾਂ?
ਤੁਸੀਂ ਡਿਊਟੀ ਤੇ ਇੱਥੇ, ਮੈਂ ਪੱਤਰਕਾਰ ਆ ਵੀਰ, ਮੈਂ ਲੁਹਾਰੇ ਤੋਂ।
ਡਿਊਟੀ ਤੇ ਪੱਤਰਕਾਰ ਠੀਕ ਆ ਵੀਰ।
ਮੇਰੀ ਗੱਲ ਸੁਣ ਲਾ ਪਹਿਲਾਂ।
ਨਹੀਂ, ਮੈਂ ਤੁਹਾਡੀ ਗੱਲ, ਮੈਂ ਆਪਦੀ ਡਿਊਟੀ ਤੇ ਬੈਠਾ।
ਮੈਂ ਪੱਤਰਕਾਰ ਆ ਲੁਹਾਰੇ ਤੋਂ, ਤੁਸੀਂ ਆਪਦੀ ਡਿਊਟੀ ਤੇ ਆ, ਤੁਹਾਡਾ ਸਾਡੀ ਗੱਲ ਨੂੰ ਰਾਹ ਪਾਉਣ ਦਾ ਫਰਜ਼ ਬਣਦਾ, ਠੀਕ ਹੈ ਨਾ?
ਮੈਂ ਤੁਹਾਨੂੰ ਦੱਸਤਾ ਫਿਰ ਆਹ ਪਾਸਾ ਤੁਹਾਨੂੰ।
ਹਾਂ, ਪਹਿਲਾਂ ਮੇਰਾ ਸਵਾਲ ਸੁਣੋ ਕੀ ਹੈ। ਮੈਂ ਚਾਰ ਵਾਰੀ ਫੋਨ ਲਾ ਕੇ ਦੇਖ ਲਿਆ, ਜੇਈ ਸਾਹਿਬ ਤੁਹਾਡੇ ਸਾਹਮਣੇ ਸਪੀਕਰ 'ਤੇ ਫੋਨ ਲਾਇਆ ਸੀਗਾ, ਫੋਨ ਬਿਜੀ ਹੁੰਦਾ। ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਕਿ ਨਹੀਂ ਹੁੰਦਾ?
ਯਾਰ ਉਹ ਤਾਂ ਮੇਰਾ ਤਾਂ ਨਹੀਂ ਕੋਈ ਯਾਰ ਮੇਰਾ
ਤੁਹਾਡੇ ਸਾਹਮਣੇ ਬਹਿ ਕੇ ਹੀ ਲਾਇਆ ਨਾ। ਤੂੰ ਯਾਰ, ਤੂੰ ਜੇਈ ਦੇ ਚੱਕਰ ਦੇ ਵਿੱਚ ਤੂੰ ਆਪਦਾ ਨੌਕਰ, ਤੇਰੇ ਸਾਹਮਣੇ ਮੈਂ ਫੋਨ ਲਾਇਆ, ਮੈਂ ਤੈਨੂੰ ਇਹ ਗੱਲ ਕਹਿੰਦਾ ਤੂੰ ਮੁੱਕਰ ਜਾ, ਨਾ ਕਰ ਦੇ ਇਸ ਗੱਲ ਤੋਂ ਵੀ ਹਾਂ ਜੇਈ ਸਾਹਿਬ ਨੇ ਚੱਕਿਆ ਨਹੀਂ ਜਾਂ ਕਿਵੇਂ।
ਯਾਰ ਮੈਂ ਕਹਿੰਦਾ ਮੇਰੇ ਮੈਂ ਤੈਨੂੰ
ਮੈਂ ਹੁਣ ਸਾਹਮਣੇ ਫੋਨ ਲਾਓ, ਇਹਦੇ ਸਾਹਮਣੇ ਫੋਨ ਲਾਓ, ਜੇਈ ਸਾਹਿਬ ਨੂੰ ਦੱਸੋ।
ਲਾਈ ਮੈਨੂੰ ਮੈਂ ਡਿਊਟੀ ਆ ਵੀਰ ਮੇਰੇ, ਮੈਂ ਡਿਊਟੀ ਕਰੀ ਜਾ ਰਿਹਾ।
ਤੁਸੀਂ ਡਿਊਟੀ 'ਤੇ ਆ, ਤੁਸੀਂ ਆਪਦੀ ਡਿਊਟੀ ਸਹੀ ਨਹੀਂ, ਤੁਸੀਂ ਡਿਊਟੀ ਆ, ਸਾਡਾ ਫੋਨ ਜੇਈ ਸਾਹਿਬ ਚੱਕਦੇ ਨਹੀਂ, ਠੀਕ ਹੈ ਨਾ?
ਉਹ ਤਾਂ ਉਹ ਯਾਰ
ਪਰ ਇਸ ਟਾਈਮ ਡਿਊਟੀ 'ਤੇ ਹਾਜ਼ਰ ਵੀ ਉਹ ਬੈਠੇ ਆ, ਫੋਨ 'ਤੇ ਹਾਜ਼ਰ ਬੈਠੇ ਆ, ਫੋਨ ਵੀ ਨਹੀਂ ਚੱਕਦੇ।
ਹੂੰ।
ਜਦੋਂ ਤੁਹਾਨੂੰ ਕਹਿੰਦੇ ਆ ਤੁਸੀਂ ਆਪਦਾ ਨੰਬਰ ਜਾਂ ਸਾਨੂੰ ਦਿਓ ਜਾਂ ਤੁਸੀਂ ਲਾਓ ਉਹਦੇ ਤੋਂ।
ਨਹੀਂ, ਮੈਂ ਨਹੀਂ ਆਪਦਾ ਨਿੱਜੀ ਫੋਨ ਤੋਂ ਨਹੀਂ ਲਾ ਯਾਰ ਵੀਰ ਮੇਰੇ, ਮੈਂ ਤੇਰੀ ਗੱਲ ਨਾਲ ਯਾਰ ਮੈਂ ਕਦੋਂ ਕਹਿੰਦਾ, ਤੂੰ ਮੈਨੂੰ ਦੱਸ ਵੀ ਮੈਂ ਤੇਰੀ ਡਿਊਟੀ ਤੇ ਮੈਂ ਆਪਦੀ ਹਾਜ਼ਰ ਬੈਠਾ।
ਅਸੀਂ ਹਨੇਰੇ ਦੇ ਵਿੱਚ ਅਸੀਂ ਆਪਦਾ ਦਿਨ ਅਸੀਂ ਬਤੀਤ ਕਰੀ ਜਾਂਦੇ ਰਾਤ। ਹੱਕ ਨਹੀਂ ਬਣਦਾ ਮੁਲਾਜ਼ਮਾਂ ਦਾ ਫੋਨ ਚੱਕਣ ਦਾ, ਸਾਨੂੰ ਸੰਤੁਸ਼ਟ ਕਰਨ ਦਾ ਜਨਤਾ ਨੂੰ। ਹਾਂ, ਮੇਰਾ ਤੈਨੂੰ ਸਵਾਲ ਆ ਵੀ ਮੈਂ ਤੇਰੇ ਗ੍ਰਿਡ ਦੇ ਵਿੱਚ ਬੈਠਾ, ਪਿੰਡ ਬਲਾਸਪੁਰ ਆਏ ਆ ਜੀ, ਪਿੰਡ ਲੁਹਾਰੇ ਤੋਂ ਬੋਲਦੇ ਆ।
ਯਾਰ
ਇਹਨਾਂ ਕੋਲੇ ਕੰਪਲੇਂਟ ਲੈ ਕੇ ਆਏ ਆ। ਸਾਡੇ ਪਿੰਡ ਦੇ ਹਰੇਕ ਟਰਾਂਸਫਾਰਮ ਦੇ ਦੋ ਫੇਸ ਚੱਲੀ ਜਾਂਦੇ ਆ, ਇੱਕ ਫੇਸ ਬਿਲਕੁਲ ਡਾਊਨ ਹੈ। ਉਹਦੀ ਬਾਬਤ ਇਹਨਾਂ ਨੂੰ ਦੱਸ ਪੁੱਛ ਕਰਨ ਆਏ ਆ। ਬੇਨਤੀ ਅਸੀਂ ਇਹ ਲੈ ਕੇ ਆਏ ਸੀਗੇ ਵੀ ਤੁਸੀਂ ਇੱਕ ਵਾਰੀ ਸੁੱਚ ਕੱਟ ਕੇ ਲਾ ਦਿਓ। ਇਹਨਾਂ ਦੇ ਕਹਿਣਾ ਵੀ ਇਸ ਗੱਲ ਨਾਲ ਕੋਈ ਮਤਲਬ ਨਹੀਂ, ਰਸਤੇ ਦੇ ਵਿੱਚੋਂ ਪ੍ਰੋਬਲਮ ਹੈ। ਜੇਈ ਸਾਹਿਬ ਦਾ ਇਹਨਾਂ ਨੇ ਸਾਨੂੰ ਨੰਬਰ ਵੀ ਦੇ ਦਿੱਤਾ, ਅਸੀਂ ਜੇਈ ਸਾਹਿਬ ਨੂੰ ਲਾਇਆ, ਚਾਰ ਵਾਰੀ ਫੋਨ ਲੱਗ ਗਿਆ, ਚਾਰੇ ਵਾਰੀ ਜੇਈ ਸਾਹਿਬ ਦਾ ਕਿਤੇ ਬਿਜੀ ਆਉਂਦਾ, ਕਿਤੇ ਚੱਕਦੇ ਨਹੀਂਗੇ। ਇਹਨਾਂ ਨੂੰ ਕਿਹਾ ਵੀ ਤੁਸੀਂ ਆਪਦੇ ਫੋਨ ਤੋਂ ਫੋਨ ਲਾ ਦਿਓ, ਤੁਹਾਡਾ ਫੋਨ ਚੱਕਣਗੇ, ਸਾਡਾ ਨਹੀਂ ਚੱਕਦੇ। ਦੁਬਾਰਾ ਫਿਰ ਸਾਡਾ ਕਹਿਣਾ ਜੀ ਤੁਸੀਂ ਆਪਦੇ ਫੋਨ ਤੋਂ ਫੋਨ ਲਾ ਦਿਓ ਜੇਈ ਸਾਹਿਬ ਨੂੰ।
ਨਹੀਂ ਵੀਰ ਮੇਰਾ, ਮੈਂ ਨਹੀਂ ਆਪਦੇ ਫੋਨ ਤੋਂ ਲਾਉਂਦਾ ਬਿਲਕੁਲ।
ਤੁਹਾਡੀ ਕੀ ਡਿਊਟੀ ਹੈ ਜੀ, ਕੌਣ ਹੈ ਤੁਸੀਂ ਇੱਥੇ?
ਮੇਰੀ SSA ਆ, ਮੰਗਲ ਸਿੰਘ SSA ਆ।
ਹੈਂ ਜੀ? SSA ਮਤਲਬ?
ਮੇਰਾ ਗ੍ਰਿਡ ਚਾਲੂ ਕਰਨਾ ਨਹੀਂ, ਬੰਦ ਕਰਨਾ।
ਗ੍ਰਿਡ। ਅਤੇ ਜੇਕਰ ਸਾਡੇ ਪਿੰਡ ਲਾਈਟ ਨਹੀਂ ਆਉਂਦੀ, ਅਸੀਂ ਕਿਹਦੇ ਕੋਲ ਜਾਈਏ? SSA ਕੋਲ ਆਉਣਾ ਹੁੰਦਾ ਅਸੀਂ, ਤੁਹਾਡੇ ਕੋਲ ਆਉਣਾ ਅਸੀਂ?
ਜੇਈ ਕੋਲ, ਜੇਈ ਸਬ ਸਟੇਸ਼ਨ ਤੋਂ, ਜੇਈ ਤੁਹਾਡੇ ਪਿੰਡ ਦਾ ਸਪੈਸ਼ਲ ਹੁੰਦਾ।
ਆਹ ਦੇਖੋ ਜੀ, ਮੁੰਡੇ ਕੋਲੇ ਅਸੀਂ ਆਏ ਹਾਂ ਆਪਦੀ ਕੰਪਲੇਂਟ ਲੈ ਕੇ, ਪਰ ਇਹ ਕਹਿੰਦਾ ਵੀ ਜੇਈ ਸਾਹਿਬ ਨੂੰ ਕੰਪਲੇਂਟ ਕਰੋ। ਅਤੇ ਇਸ ਟਾਈਮ ਜੇਈ ਸਾਹਿਬ ਸਾਡਾ ਰਾਤ ਦੇ ਤਕਰੀਬਨ 9:35 ਹੋ ਚੁੱਕੇ ਆ ਅਤੇ ਜੇਈ ਸਾਹਿਬ ਸਾਡਾ ਫੋਨ ਚੁੱਕਣ ਦੀ ਬਜਾਏ ਆਪਦੇ ਹੋਰ ਫੋਨਾਂ 'ਤੇ ਵਿਅਸਤ ਹੈ।
ਬਾਈ ਜੀ, ਮੇਰਾ ਗ੍ਰਿਡ, ਮੈਂ ਗ੍ਰਿਡ ਦਾ SSA ਆ, ਮੈਂ ਸਬ ਸਟੇਸ਼ਨ ਤੇ।
ਅਤੇ ਵਿੱਚ ਦੀ ਜਦੋਂ ਵਿਅਸਤ ਕੱਟਿਆ ਜਾਂਦਾ, ਉਸ ਤੋਂ ਬਾਅਦ ਰਿੰਗ ਵੀ ਜਾਂਦੀ ਆ, ਪਰ ਜੇਈ ਸਾਹਿਬ ਸਾਡਾ ਫੋਨ ਚੱਕਣ ਲਈ ਤਿਆਰ ਨਹੀਂ ਹੈ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਇਸ ਵੇਲੇ ਜਨਤਾ ਪਰੇਸ਼ਾਨ ਆ ਅਤੇ ਨਾਲ ਸਾਨੂੰ ਵੀ ਪਰੇਸ਼ਾਨ ਕਰੂਗੀ। ਅਸੀਂ ਇੰਨੇ ਮੁੰਡੇ ਆ, ਅਸੀਂ ਲੁਹਾਰਿਓਂ ਆਏ ਹਾਂ, ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋਈ ਜੀ, ਅਸੀਂ ਵਾਪਸ ਚੱਲੇ ਹਾਂ। ਬਾਕੀ ਬਾਹਰ ਖੜ੍ਹ ਕੇ ਰਾਏ ਕਰਦੇ ਹਾਂ ਕੀ ਕਹਿੰਦੇ ਆ ਮੁੰਡੇ। ਹਾਂ ਵੀ ਮੁੰਡਿਓ, ਚੱਲ ਗਏ ਫਿਰ ਆਪਾਂ ਹੁਣ, ਚਲੋ ਜੀ।